ਅਹਿਮ ਤੇ ਵੱਡੀ ਖਬਰ ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਜੇਲ੍ਹ ਚੋਂ ਬਾਹਰ ਆ ਚੁੱਕਿਆ ਡੇਰਾ ਮੁਖੀ ਰਾਮ ਰਹੀਮ। ਡੇਰਾ ਪ੍ਰੇਮੀਆਂ ਦੇ ਲਈ ਵੱਡੀ ਖੁਸ਼ੀ ਦੀ ਖਬਰ ਹੈ, ਪੁੱਠੀਆਂ ਛਾਲਾਂ ਮਾਰਨਗੇ ਸੁਣ ਕੇ ਖਬਰ, ਕਿਉਂਕਿ ਹੁਣ ਫਿਰ ਤੋਂ ਚਾਲੀ ਦਿਨ ਦੀ ਫਰਲੋ ਡੇਰਾ ਮੁਖੀ ਰਾਮ ਰਹੀਮ ਨੂੰ ਮਿਲ ਚੁੱਕੀ ਹੈ। ਦੋ ਹਜ਼ਾਰ ਪੱਚੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਇਕਾਨਵੇਂ ਦਿਨ ਦੀ ਛੁੱਟੀ ਮਿਲ ਚੁੱਕੀ ਹੈ, ਜੋ ਹੁਣ ਚਾਲੀ ਦਿਨ ਦੀ ਫਰਲੋ ਦਿੱਤੀ ਗਈ ਆ ਇਸ ਦੇ ਸਮੇਤ। ਤਾਂ ਹੁਣ ਤੱਕ ਜਦੋਂ ਦਾ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਦੇ ਵਿੱਚ ਗਿਆ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਚੌਦਾਂ ਵਾਰ ਜੇਲ੍ਹ ਦੇ ਵਿੱਚੋਂ ਬਾਹਰ ਆ ਚੁੱਕਿਆ, ਜਿਨ੍ਹਾਂ ਦੇ ਵਿੱਚੋਂ ਫਰਲੋ ਤੇ ਜਿਨ੍ਹਾਂ ਦੇ ਵਿੱਚੋਂ ਪੈਰੋਲ ਸ਼ਾਮਲ ਹੈ। ਕਦੇ ਪੈਰੋਲ ਦੇ ਉੱਤੇ ਤੇ ਕਦੇ ਫਰਲੋ ਦੇ ਉੱਤੇ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆ ਜਾਂਦਾ। ਹਾਲਾਂਕਿ ਹਰ ਵਾਰ ਡੇਰਾ ਮੁਖੀ ਦੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਸਵਾਲ ਖੜੇ ਹੁੰਦੇ ਨੇ, ਐਸਜੀਪੀਸੀ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ, ਸਿੱਖ ਜਥੇਬੰਦੀਆਂ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ ਕਿ ਇੱਕ ਪਾਸੇ ਤਾਂ ਬੰਦੀ ਸਿੰਘ ਨੇ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਤਾਂ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ, ਨਾ ਹੀ ਉਹਨਾਂ ਨੂੰ ਫਰਲੋ ਦਿੱਤੀ ਜਾਂਦੀ ਹੈ, ਪਰ ਦੂਜੇ ਪਾਸੇ ਡੇਰਾ ਮੁਖੀ ਰਾਮ ਰਹੀਮ ਨੂੰ ਹਰ ਵਾਰ ਪੈਰੋਲ ਦੇ ਦਿੱਤੀ ਜਾਂਦੀ ਹੈ, ਫਰਲੋ ਦੇ ਦਿੱਤੀ ਜਾਂਦੀ ਹੈ। ਇੱਕ ਵਾਰ ਫਿਰ ਰੋਹਤਕ ਦੀ ਸੁਨਾਰੀਆ ਜੇਲ੍ਹ ਚੋਂ ਡੇਰਾ ਮੁਖੀ ਰਾਮ ਰਹੀਮ ਚਾਲੀ ਦਿਨ ਦੀ ਫਰਲੋ ਲੈ ਕੇ ਬਾਹਰ ਆਇਆ ਤੇ ਇਸ ਵਾਰ ਜੋ ਖਬਰਾਂ ਮਿਲ ਰਹੀਆਂ ਨੇ ਕਿ ਡੇਰਾ ਮੁਖੀ ਰਾਮ ਰਹੀਮ ਸੁਨਾਰੀਆ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਸਿੱਧਾ ਸਿਰਸਾ ਡੇਰੇ ਦੇ ਵਿੱਚ ਪਹੁੰਚਿਆ। ਸਿਰਸਾ ਡੇਰਾ ਦੇ ਵਿੱਚ ਪਹੁੰਚ ਕੇ ਵੀਡੀਓ ਦੇ ਰਾਹੀਂ ਕੋਈ ਸੰਦੇਸ਼ ਡੇਰਾ ਪ੍ਰੇਮੀਆਂ ਦੇ ਲਈ ਜਾਰੀ ਜ਼ਰੂਰ ਕਰ ਕੀਤਾ ਜਾਵੇਗਾ, ਕਿਉਂਕਿ ਹਰ ਵਾਰ ਜਦੋਂ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆਉਂਦਾ ਤਾਂ ਆਪਣੀ ਸਿਹਤ ਬਾਰੇ ਆਪਣੀਆਂ ਸੰਗਤਾਂ ਨੂੰ, ਆਪਣੇ ਡੇਰਾ ਪ੍ਰੇਮੀਆਂ ਨੂੰ ਜ਼ਰੂਰ ਮੈਸੇਜ ਦਿੰਦਾ। ਤਾਂ ਹੁਣ ਇਸ ਵਾਰ ਮੈਸੇਜ ਕੀ ਦਿੱਤਾ ਜਾਵੇਗਾ ਤੇ ਨਾਲ ਹੀ ਇਹ ਵੀ ਡੇਰਾ ਪ੍ਰੇਮੀ ਉਡੀਕ ਕਰ ਰਹੇ ਹੁੰਦੇ ਨੇ ਕਿ ਡੇਰਾ ਮੁਖੀ ਰਾਮ ਰਹੀਮ ਬਾਹਰ ਆਉਣ ਤੋਂ ਬਾਅਦ ਜਿਹੜਾ ਕਿ ਸਤਸੰਗ ਕਰੇਗਾ, ਕਿਉਂਕਿ ਅਕਸਰ ਦੇਖਿਆ ਜਾਂਦਾ ਜਦੋਂ ਪਹਿਲਾਂ ਪੈਰੋਲ ਮਿਲਦੀ ਸੀ ਡੇਰਾ ਮੁਖੀ ਰਾਮ ਰਹੀਮ ਨੂੰ ਤਾਂ ਲਾਈਵ ਜਿਹੜੀ ਸੰਗਤਾਂ ਦੇ ਨਾਲ, ਡੇਰਾ ਪ੍ਰੇਮੀਆਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਸੀ। ਹਰ ਰੋਜ਼ ਲਾਈਵ ਜੁੜ ਕੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਜਾਂਦੀਆਂ ਸੀ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ, ਬਹੁਤ ਸਾਰੇ ਡੇਰਾ ਪ੍ਰੇਮੀ ਪ੍ਰੇਮਣਾ ਡੇਰਾ ਮੁਖੀ ਰਾਮ ਰਹੀਮ ਦੀ ਇੱਕ ਝਲਕ ਪਾਉਣ ਦੇ ਲਈ ਬੇਤਾਬ ਹੁੰਦੀਆਂ ਸੀ ਤੇ ਨਾਲ ਹੀ ਡੇਰਾ ਪ੍ਰੇਮੀ ਜਿਹੜੇ ਨੇ ਉਹ ਕਦੇ ਕੁਝ ਬਣਾ ਕੇ ਲੈ ਕੇ ਆਉਂਦੇ ਸੀ ਤੇ ਡੇਰਾ ਮੁਖੀ ਰਾਮ ਰਹੀਮ ਉਹਨਾਂ ਨੂੰ ਟਿਪਸ ਵੀ ਦਿੰਦੇ ਸੀ। ਕਈਆਂ ਨੂੰ ਬਿਊਟੀ ਟਿਪਸ ਦਿੰਦੇ ਸੀ, ਕਈ ਜੋ ਵੀ ਕੋਈ ਕਿਸੇ ਦੇ ਮਨ ਦੇ ਵਿੱਚ ਸਵਾਲ ਹੁੰਦਾ ਸੀ ਉਹ ਬੇਝਿਜਕ ਹੋ ਕੇ ਉਸ ਲਾਈਵ ਦੇ ਦੌਰਾਨ ਪੁੱਛਦੇ ਸੀ ਤਾਂ ਡੇਰਾ ਮੁਖੀ ਰਾਮ ਰਹੀਮ ਉਹਨਾਂ ਨੂੰ ਸੁਝਾਅ ਦਿੰਦਾ ਸੀ। ਤਾਂ ਇਸ ਵਾਰ ਕੀ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿਣਗੇ ਡੇਰਾ ਮੁਖੀ ਰਾਮ ਰਹੀਮ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੋਂ ਦੂਰੀ ਬਣਾ ਕੇ ਰੱਖੀ ਜਾਵੇਗੀ, ਕਿਉਂਕਿ ਜੋ ਡੇਰੇ ਦੇ ਅੰਦਰ ਦੋ ਵਿੰਗ ਨੇ, ਸਿਆਸੀ ਵਿੰਗ ਆ ਇੱਕ, ਇੱਕ ਡੇਰਾ ਪ੍ਰੇਮੀਆਂ ਦਾ ਜੋ ਧੜਾ ਆ, ਦੋ ਧੜੇ ਬਣੇ ਹੋਏ ਨੇ, ਤਾਂ ਉਹਨਾਂ ਦੇ ਵਿਚਾਲੇ ਵੀ ਜਿਹੜੀ ਆ ਖਿੱਚੋਤਾਣ ਜ਼ਰੂਰ ਚੱਲਦੀ ਰਹਿੰਦੀ ਆ। ਪਰ ਇਸ ਵਾਰ ਜਿਹੜਾ ਕੀ ਡੇਰਾ ਮੁਖੀ ਰਾਮ ਰਹੀਮ ਡ- ਲੋਕਾਂ ਦੇ ਨਾਲ, ਸੰਗਤਾਂ ਦੇ ਨਾਲ, ਡੇਰਾ ਮੁਖੀ ਅ, ਜਿਹੜਾ ਡੇਰਾ ਪ੍ਰੇਮੀਆਂ ਦੇ ਨਾਲ ਲਾਈਵ ਹੋ ਕੇ ਗੱਲਾਂ ਬਾਤਾਂ ਕਰੇਗਾ। ਥੋੜੀ ਦੇਰ ਦੇ ਬਾਅਦ ਪਤਾ ਲੱਗ ਜਾਵੇਗਾ ਜੋ ਵੀਡੀਓ ਸੰਦੇਸ਼ ਆਵੇਗਾ ਉਸ ਦੇ ਵਿੱਚ ਕੀ ਸੰਦੇਸ਼ ਦਿੱਤਾ ਜਾਵੇਗਾ। ਪਰ ਜੇਕਰ ਗੱਲ ਕੀਤੀ ਜਾਵੇ ਦੋ ਹਜ਼ਾਰ ਪੱਚੀ ਦੀ, ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲੀ ਛੁੱਟੀ ਜਦੋਂ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆ ਕੇ ਕੱਟਣ ਦੇ ਲਈ ਆਏ ਤਾਂ ਅਠਾਈ ਜਨਵਰੀ ਤੋਂ ਸਤਾਈ ਫਰਵਰੀ ਤੱਕ ਤੀਹ ਦਿਨ ਦੀ ਪੈਰੋਲ ਮਿਲਦੀ ਆ। ਦੂਜੀ ਛੁੱਟੀ ਜਦੋਂ ਆਉਂਦੇ ਨੇ ਡੇਰਾ ਮੁਖੀ ਰਾਮ ਰਹੀਮ, ਨੌਂ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਇੱਕੀ ਦਿਨ ਦੀ ਫਰਲੋ ਦੇ ਦਿੱਤੀ ਜਾਂਦੀ ਆ। ਤਾਂ ਹੁਣ ਤੀਜੀ ਵਾਰ ਪੰਜ ਅਗਸਤ ਤੋਂ ਲੈ ਕੇ ਤੇਰਾਂ ਸਤੰਬਰ ਤੱਕ ਚਾਲੀ ਦਿਨ ਦੀ ਫਰਲੋ ਦੇ ਦਿੱਤੀ ਜਾਂਦੀ ਆ। ਤਾਂ ਡੇਰਾ ਸਿਰਸਾ ਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਪਹੁੰਚ ਚੁੱਕਿਆ। ਹਾਲਾਂਕਿ ਬਹੁਤ ਸਾਰੇ ਨੇ ਹੁਣ ਸਵਾਲ ਖੜੇ ਹੋਣਗੇ, ਬਹੁਤ ਸਾਰੇ ਬਿਆਨ ਆਣਗੇ, ਭਾਵੇਂ ਕਿ ਸਿੱਖ ਜਥੇਬੰਦੀਆਂ ਨੇ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣਗੇ, ਤੇ ਉਹ ਜਿਹੜੇ ਨੇ ਸਵਾਲ ਖੜੇ ਇਹ ਕਰਨਗੇ ਕਿ ਹਰ ਵਾਰ ਡੇਰਾ ਮੁਖੀ ਰਾਮ ਰਹੀਮ ਨੂੰ ਫਰਲੋ ਦੇ ਦਿੱਤੀ ਜਾਂਦੀ ਆ, ਛੁੱਟੀ ਦੇ ਦਿੱਤੀ ਜਾਂਦੀ ਆ, ਪੈਰੋਲ ਦੇ ਦਿੱਤੀ ਜਾਂਦੀ ਆ, ਪਰ ਦੂਜੇ ਪਾਸੇ ਜੋ ਜੇਲ੍ਹ ਦਾ ਪ੍ਰਸ਼ਾਸਨ ਹੈ, ਜੋ ਕੋਰਟ ਹੈ, ਉਹ ਇਹ ਗੱਲ ਕਹਿੰਦਾ ਆ ਕਿ ਹਰ ਇੱਕ ਕੈਦੀ ਦਾ ਇੱਕ ਹੱਕ ਹੁੰਦਾ, ਫਰਲੋ ਉਸ ਦੇ ਬਿਹਾਫ ਤੇ ਦਿੱਤੀ ਜਾਂਦੀ ਆ ਕਿ ਉਸ ਦਾ ਬਿਹੇਵੀਅਰ ਕਿਸ ਤਰੀਕੇ ਦਾ, ਉਸ ਦੇ ਵੱਲੋਂ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਿਹਾ ਜਾ ਰਿਹਾ। ਤਾਂ ਸਾਰਾ ਕੁਝ ਦੇਖਣ ਤੋਂ ਬਾਅਦ ਹਰ ਇੱਕ ਕੈਦੀ ਨੂੰ ਜਿਹੜੀ ਆ ਫਰਲੋ ਦਿੱਤੀ ਜਾਂਦੀ ਆ, ਪੈਰੋਲ ਦਿੱਤੀ ਜਾਂਦੀ, ਉਹਦਾ ਹੱਕ ਹੁੰਦਾ। ਤਾਂ ਇਹ ਹੱਕ ਜਿਹੜਾ ਆ ਮਿਲ ਰਿਹਾ ਡੇਰਾ ਮੁਖੀ ਰਾਮ ਰਹੀਮ ਨੂੰ। ਤਾਂ ਇਸ ਹੱਕ ਨੂੰ ਲੈ ਕੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਸਵਾਲ ਜ਼ਰੂਰ ਖੜੇ ਕਰਦੀਆਂ ਨੇ ਕਿ ਜਿਹੜੇ ਬੰਦੀ ਸਿੰਘ ਨੇ, ਕਿ ਉਹਨਾਂ ਦਾ ਬਿਹੇਵੀਅਰ ਸਹੀ ਨਹੀਂ ਹੈ? ਉਹ ਤਾਂ ਸਜ਼ਾ ਪੂਰੀ ਕਰ ਚੁੱਕੇ ਨੇ, ਫਿਰ ਉਹਨਾਂ ਨੂੰ ਫਰਲੋ, ਉਹਨਾਂ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾਂਦੀ? ਉਹਨਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ? ਸਵਾਲ ਵਾਕਈ ਹੀ ਵੱਡੇ ਨੇ, ਪਰ ਜੋ ਵੀ ਹੈ ਡੇਰਾ ਪ੍ਰੇਮੀਆਂ ਦੇ ਲਈ ਇੱਕ ਵੱਡੀ ਰਾਹਤ ਦੀ ਤੇ ਖੁਸ਼ੀ ਦੀ ਖਬਰ ਹੈ। ਤਾਂ ਹੁਣ ਥੋੜੀ ਦੇਰ ਦੇ ਬਾਅਦ ਡੇਰਾ ਮੁਖੀ ਰਾਮ ਰਹੀਮ ਵੀਡੀਓ ਸੰਦੇਸ਼ ਜਾਰੀ ਕਰਨਗੇ। ਉਹ ਵੀਡੀਓ ਸੰਦੇਸ਼ ਦੇ ਵਿੱਚ ਡੇਰਾ ਪ੍ਰੇਮੀ ਪ੍ਰੇਮਿਕਾ ਨੂੰ ਪ੍ਰੇਮੀਆਂ ਨੂੰ ਕੀ ਕੁਝ ਕਹਿਣਗੇ, ਦੇਖਣ ਵਾਲੀ ਗੱਲ ਹੈ।